ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਦੁਪਹਿਰ ਦਾ 12 ਵਜੇ ਦਾ ਤੇ ਸਾਡੇ ਕੋਲ ਜੂਸਰ ਹੈ ਨਹੀਂ ਤੇ ਅਸੀਂ ਜਿਹੜਾ ਜਿਹਦੇ 'ਚ ਮਿਕਸੀ
ਜਿਵੇਂ ਸਬਜ਼ੀ ਨਹੀਂ ਕੱਟ ਰਹੇ ਹੁੰਦੇ, ਉਵੇਂ ਕੱਟਣ ਲੱਗੇ ਪਏ ਨੇ।
ਮੈਂ ਫਿਰ ਤਾਂ ਹੀ ਦੱਸਣ ਲੱਗੀ ਹਾਂ, ਸਾਰੀ ਕਹਾਣੀ ਦੱਸਾਂਗੀ ਨਾ ਕਿ ਸਾਡੇ ਕੋਲ ਜੂਸਰ ਹੈ ਨਹੀਂ। ਸਭ ਤੋਂ ਪਹਿਲਾਂ ਇਹ ਤੁਸੀਂ ਵੇਖਦੇ ਹੋਣੇ ਕਿ ਇਹ ਸਬਜ਼ੀ ਵਾਂਗੂ ਕਿਉਂ ਕੱਟਣ ਡਈ ਇਹ ਆਪਣਾ ਬੀਟਰੂਟ ਤੇ ਔਲੇ ਕੱਟੇ ਨੇ, ਹਨਾ। ਤੇ ਜਿਹੜਾ ਆਪਣਾ ਮਿਕਸਰ ਗ੍ਰਾਈਂਡਰ ਹੈ ਨਾ, ਜਿਹਦੇ 'ਚ ਆਪਾਂ ਪਿਆਜ਼ ਗ੍ਰਾਈਂਡ ਕਰਦੇ ਹਾਂ, ਉਹਦੇ 'ਚ ਇਹਨਾਂ ਨੂੰ ਗ੍ਰਾਈਂਡ ਕਰਕੇ ਤੇ ਇਹਦਾ ਬਣਾਵਾਂਗੇ ਆਪਾਂ ਜੂਸ। ਤਾਂ ਕਰਕੇ ਮੈਂ ਐਵੇਂ ਕੱਟਣ ਡਈ ਹਾਂ। ਮੈਂ ਕਿਹਾ ਮੈਂ ਦੱਸਦਾ ਤੁਹਾਨੂੰ। ਮੈਂ ਕਿਹਾ ਚੱਲ ਜੂਸ ਪੀਣ ਨੂੰ ਦਿਲ ਕਰਦਾ ਤੇ ਉੱਤੋਂ ਮੌਸਮ ਇੰਨਾ ਖਰਾਬ ਹੋ ਗਿਆ, ਬੱਦਲ ਹੋ ਗਿਆ, ਹਵਾ ਚੱਲ ਰਹੀ ਠੰਡੀ, ਤੇ ਕਿਤੇ ਜੂਸ ਪੀ ਕੇ ਅਸੀਂ ਹੋ ਜਾਈਏ ਬਿਮਾਰ। ਤੇ ਸਾਡੇ ਘਰ ਮਿਸਤਰੀ ਲੱਗੇ ਹੋਏ ਨੇ ਅੱਜ, ਥੱਲੇ ਬਣ ਰਿਹਾ ਸਾਡੀ ਗੱਡੀ ਵਾਸਤੇ ਸ਼ੈੱਡ।
ਸ਼ੈੱਡ।
ਅਵਤਾਰ ਕਹਿੰਦਾ ਸਵੇਰੇ ਮੈਂ ਥੱਲੇ ਗਿਆ, ਮੈਂ ਕਿਹਾ ਆਂਟੀ ਕੀ ਬਣਾਉਣਾ? ਆਂਟੀ ਕਹਿੰਦੇ ਸ਼ੈੱਡ। ਤੇ ਮੈਂ ਕਿਹਾ ਆਂਟੀ ਨੂੰ ਕਹਿਣਾ ਸੀ ਕਿ ਆਂਟੀ ਮੇਰੀ ਗੱਡੀ ਵਾਸਤੇ ਬਣਾ ਰਹੇ ਹੋ, ਗੱਡੀ ਗਾਂਹ ਲਾਣੀ ਪੈਂਦੀ, ਫਿਰ ਆਪਾਂ ਇੱਥੇ ਹੀ ਲਾ ਦਿਆ ਕਰਾਂਗੇ, ਹਨਾ। ਕਿਉਂ ਆਂਟੀ ਹੋਰਾਂ ਦਾ ਤਾਂ ਸਟੋਰ ਬਣਿਆ ਹੋਇਆ, ਗੱਡੀ ਉੱਥੇ ਖੜਦੀ ਏ ਤੇ ਫਿਰ ਬਾਹਰ ਲੱਗਦੀ, ਤਾਂ ਕਰਕੇ ਲੱਗੇ ਨੇ ਮਿਸਤਰੀ। ਤੇ ਮੈਂ ਬਸ ਜੂਸ ਬਣਾਉਂਦੀ ਬਣਾਉਂਦੀ ਵਲੌਗ ਸ਼ੁਰੂ ਕੀਤਾ ਤੇ ਮੈਂ ਕਿਹਾ ਮੈਂ ਦੱਸਾਂ ਕਿ ਮੈਂ ਅੱਜ ਤੁਹਾਨੂੰ ਜੂਸ ਕੁਝ ਅਨੋਖੇ ਤਰੀਕੇ ਨਾਲ ਬਣਾ ਕੇ ਦਿਖਾਵਾਂਗੀ ਮਿਕਸਰ ਗ੍ਰਾਈਂਡਰ 'ਚ।
ਉਹ ਸਿੱਧੂ ਸਾਹਿਬ ਨੇ ਦੱਸਿਆ ਸੀ ਨਾ, ਉਵੇਂ ਹੀ ਪੂਰਾ ਬੀਟਰੂਟ ਹੈ, ਸਾਰਾ ਕੁਝ ਉਵੇਂ ਹੀ।
ਮੈਂ ਕਿਹਾ ਚੱਲ ਅੱਜ ਬਣਾ ਕੇ ਦੇਖਦੇ ਆ।
ਨਹੀਂ, ਠੀਕ ਹੈ।
ਪਰ ਜਿੱਥੋਂ ਤੱਕ ਮੈਨੂੰ ਚਾਂਸ ਲੱਗਦੇ ਨੇ, ਜਿਹੜੇ ਹਿਸਾਬ ਨਾਲ ਮੌਸਮ ਆ, ਕਿਤੇ ਜੂਸ ਪੀ ਕੇ ਬਿਮਾਰ ਹੀ ਨਾ ਹੋ ਜਾਈਏ, ਕਿਉਂਕਿ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ। ਦਸੰਬਰ ਦਾ ਮਹੀਨਾ, ਤਰੀਕ ਹੈਗੀ ਅੱਜ 6-7, ਬਸ ਆਈਡੀਆ ਜਿਹਾ ਲਾ ਲਿਓ, 6-7 ਲਾ ਲਓ। ਤੇ ਠੰਡ ਹੁਣ ਪੈਣੀ ਬਣਦੀ ਵੀ ਹੈ। ਤੇ ਉਧਰੋਂ ਆਪਣੇ ਗੁਰੂਆਂ ਦੇ ਸ਼ਹੀਦੀ ਦਿਹਾੜੇ ਵੀ ਸ਼ੁਰੂ ਹੋ ਗਏ ਨੇ ਜੀ। ਤੇ ਆਪਣੇ ਘਰਾਂ 'ਚ ਪਾਠ ਜ਼ਰੂਰ ਕਰੋ ਜਿੰਨਾ ਚਿਰ ਸ਼ਹੀਦੀ ਦਿਹਾੜੇ ਸ਼ੁਰੂ, ਜਿੰਨਾ ਚਿਰ ਕੀ, ਮੈਂ ਤਾਂ ਕਹਿੰਦੀ ਹਾਂ ਡੇਲੀ ਕਰੋ, ਹਨਾ। ਤੇ ਆਪਣੇ ਛੋਟੇ ਛੋਟੇ ਬੱਚਿਆਂ ਨੇ ਆਪਣੇ ਵਾਸਤੇ ਸ਼ਹੀਦੀਆਂ ਪਾਈਆਂ ਨੇ ਸਿੱਖੀ ਵਾਸਤੇ, ਤੇ ਜ਼ਰੂਰ ਪਾਠ ਕਰਿਆ ਕਰੋ ਘਰੇ, ਸਵੇਰੇ ਕਰਿਆ ਕਰੋ, ਨਹੀਂ ਸਵੇਰੇ ਟਾਈਮ ਲੱਗਦਾ ਸ਼ਾਮ ਨੂੰ ਕਰੋ, ਕੰਮ ਕਰਦੇ ਕਰੋ, ਹਨਾ, ਨਿਤਨੇਮ ਕਰੋ। ਜਿੰਨਾ ਕੁ ਤੁਹਾਡੇ ਕੋਲ ਟਾਈਮ ਹੈ ਜ਼ਰੂਰ ਟਾਈਮ ਕੱਢੋ, ਉਸ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ। ਅਸੀਂ ਵੀ ਉਹਦੇ ਨਾਲ ਹੀ ਆ, ਪਰਮਾਤਮਾ ਦੇ ਨਾਲ ਹੀ ਆ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ, ਬਣੇ ਰਹੋ ਵਲੌਗ 'ਚ। ਤੇ ਇੱਧਰ ਮੈਂ ਦੇਖਦੀ ਹਾਂ ਜੇ ਕੁਝ ਬਣਿਆ ਤਾਂ ਬਸ ਮੈਂ ਦਿਖਾ ਦੂੰਗੀ ਤੁਹਾਨੂੰ, ਜੇ ਨਾ ਬਣਿਆ ਫਿਰ ਸਮਝਿਓ ਕਿ ਨਹੀਂ ਬਣਿਆ, ਜੇ ਵੀਡੀਓ 'ਚ ਨਹੀਂ ਦਿਖਾਇਆ, ਠੀਕ ਹੈ?
ਬਣੂਗਾ, ਕਿਉਂ ਨਹੀਂ ਬਣੂਗਾ?
ਤੇ ਆਪਾਂ ਵਿੱਚ ਅਮਰੂਦ ਵੀ ਪਾ ਰਹੇ ਹਾਂ।
ਅਮਰੂਦ ਵੀ ਪਾ ਰਹੇ ਹਾਂ ਤੇ ਇੱਧਰਲੇ ਪਾਸੇ ਆਪਾਂ ਨੇ ਛਿੱਲ ਕੇ ਰੱਖੇ ਪਏ ਨੇ ਅਨਾਰ।
ਅਨਾਰ। ਇਹ ਕਮਲਜੀਤ ਭੈਣ ਆ, ਕਮਲਜੀਤ ਭੈਣ ਨੇ ਸਪੈਸ਼ਲ ਕਿਹਾ ਸੀ ਕਿ ਸਵੇਰੇ ਆਹ ਖਾਇਆ ਕਰੋ, ਪਰ ਆਪਾਂ ਨੂੰ ਜਿਹੜੇ ਚਾਹ ਦੀ ਆਦਤ ਪਈ ਹੋਈ ਆ, ਆਪਾਂ ਕਿੱਥੇ ਜੂਸ ਪੀ ਲਾਂਗੇ।
ਨਹੀਂ, ਮੈਂ ਤਾਂ ਛੱਡ ਰੱਖੀ ਭਾਈ ਚਾਹ।
ਆਹੋ, ਬਸ ਐਂ ਹੀ ਛੱਡ ਰੱਖੀ ਹੈ ਗੱਲਾਂ ਗੱਲਾਂ 'ਚ ਹੀ।
ਜੀਰਾ, ਸੌਂਫ, ਅਜਵਾਇਣ ਹੈ, ਦਾਲਚੀਨੀ, ਇਹਦਾ ਵਿੱਚ ਨਿੰਬੂ ਪਾ ਕੇ, ਸ਼ਹਿਦ ਪਾ ਕੇ ਮੈਂ ਪਾਣੀ ਪੀਂਦਾ, ਇੱਦਾਂ ਉਹ ਮੈਂ ਕਾੜਾ ਜਿਹਾ ਪੀਂਦਾ ਹੁੰਦਾ ਮੈਂ ਬਣਾ ਕੇ।
ਜਦੋਂ ਮੈਂ ਇਹ ਚੀਜ਼ ਖਾ ਕੇ ਅਵਤਾਰ ਦਾ ਬਹੁਤ weight ਘੱਟ ਹੋਇਆ। ਤੇ ਅਵਤਾਰ ਇੱਥੇ ਹੀ ਛੱਡ ਰੱਖੀ ਚਾਹ, ਜਦੋਂ ਕਿਤੇ ਪਿੰਡ ਜਾਂਦੇ ਨਾ ਅਵਤਾਰ ਦੇ ਗੇੜਾ, ਲੈ ਗੇੜਾ ਚਾਹ ਨੂੰ।
ਇੱਕ ਗੇੜਾ ਕਿਤੇ ਇੱਕ ਅੱਧਾ ਕੱਪ ਪੀ ਲਿਆ, ਫਿਰ ਕੀ ਹੋ ਗਿਆ?
ਫਿਰ ਮੈਨੂੰ ਗੱਲਾਂ ਸੁਣਨੀਆਂ ਪੈਂਦੀਆਂ ਉਹਨਾਂ ਕੋਲ, ਘਰਦਿਆਂ ਕੋਲ। ਸੋਨੂੰ ਉਹੀ ਕਹੀ ਜਾਂਦੀ ਡਾਈਟ ਤੇ ਡਾਈਟ ਤੇ, ਭਾਜੀ ਤਾਂ ਕੋਈ ਚੀਜ਼ ਛੱਡਦਾ ਨਹੀਂ।
ਸਾਰਾ ਸਾਹਮਣੇ ਸਾਰਿਆਂ ਸਾਹਮਣੇ ਮੇਰੀ ਲੰਕਾ ਲਿਸ਼ਕਾਈ ਜਾਂਦੀ ਹੈ।
ਮੈਂ ਕਿਹਾ ਲੰਕਾ ਪਤਾ ਉਹਨਾਂ ਨੂੰ ਤੁਹਾਡੀ ਲੰਕਾ ਲਿਸ਼ਕੀ ਹੋਈ ਹੋਈ ਮੈਂ ਕੀ ਲੰਕਾ ਲਿਸ਼ਕਾਣੀ ਹੈ, ਉਹਨਾਂ ਨੂੰ ਪਤਾ ਹੈ। ਉਹ ਕੀ ਖਾ ਰਹੇ ਤੁਸੀਂ? ਹਾਂ, ਸੇਬ। ਤੇ ਰੀਨਾ ਕਲਸੀ ਭੈਣ ਦਾ ਕਮੈਂਟ ਆਇਆ ਸੀ ਕਿਹੜਾ, ਕਹਿੰਦੇ ਜੱਟ ਨੂੰ ਦੰਦੀ ਵੱਢ ਕੇ ਜੋ ਸਵਾਦ ਹੁੰਦਾ, ਉਹ ਕੱਟ ਕੇ ਨਹੀਂ ਸਵਾਦ ਆਉਂਦਾ ਚੀਜ਼ ਖਾਣ 'ਚ। ਇਹ ਤਾਂ ਗੱਲ ਸਹੀ ਹੈ ਨਾ। ਚਲੋ ਜੀ, ਮੈਂ ਬਣਾਉਣੀ ਆ, ਬਸ ਤੁਸੀਂ ਬਣੇ ਰਹੋ ਵਲੌਗ 'ਚ। ਜੇ ਬਣਿਆ ਫਿਰ ਦਿਖਾਉਂਗੀ, ਨਹੀਂ ਤਾਂ ਨਹੀਂ ਦਿਖਾਉਂਗੀ। ਆਹ ਦੇਖੋ ਜੀ ਸਾਡਾ ਮਿਕਸਰ ਗ੍ਰਾਈਂਡਰ, ਇਹਦੇ 'ਚ ਚੱਲਾ ਹੁਣ ਸਾਰਾ ਫਲੂਟ। ਦੋ ਵਾਰੀ ਕਰਕੇ ਕਰਨਾ ਪੈਣਾ, ਦੇਖਦੇ ਹਾਂ ਬਣਦਾ ਕਿ ਨਹੀਂ ਬਣਦਾ।
ਵਿੱਚ ਆਹ ਪਾ ਦੇ ਨਾ ਅਨਾਰ ਜੀ।
ਨਹੀਂ, ਉਹ ਬਾਅਦ ਚ ਪਾ ਲਾਂਗੇ।
ਅੱਛਾ, ਜਿੱਦਣ ਦਾ ਸਿੱਧੂ ਸਾਹਿਬ ਨੇ ਉਹ ਆਪਣਾ ਕਾਨਫਰੰਸ ਕੀਤੀ ਸੀ ਨਾ, ਉਦੋਂ ਦਾ ਅਸੀਂ ਫੋਲੋ ਕਰਨ ਲੱਗ ਪਏ ਇਹ।
ਫੋਲੋ ਕਰਨ ਲੱਗ ਪਏ। ਕਿੰਨੇ ਕੁ ਦਿਨ? ਅੱਜ ਕਰਕੇ ਮੁੜ ਕੇ ਕਰਨਾ ਨਹੀਂ। ਇਹ ਇੱਕ ਅੱਧੇ ਦਿਨ ਦੀ ਖੇਡ ਹੁੰਦੀ ਹੈ, ਕਿਉਂਕਿ ਆਪਾਂ ਜਿਹੜੇ ਮਿਡਲ ਕਲਾਸ ਫੈਮਿਲੀ ਆ ਨਾ, ਆਪਾਂ ਨਹੀਂ ਇਸ ਚੀਜ਼ ਨੂੰ ਫੋਲੋ ਕਰ ਪਾਉਂਦੇ। ਆਪਾਂ ਨੂੰ ਆਪ ਹੀ ਸਾਰੇ ਕੰਮ ਕਰਨੇ ਪੈਂਦੇ ਤੇ ਓਨੇ ਨੂੰ ਬੰਦੇ ਦਾ ਮਤਲਬ ਮਨ ਮਰ ਜਾਂਦਾ।
ਸਿੱਧੂ ਸਾਹਿਬ ਦੇ ਘਰੇ ਤਾਂ ਲੱਗੇ ਹੋਏ ਨੇ ਉਹਨਾਂ ਦੇ ਕੁੱਕ, ਉਹਨਾਂ ਨੇ ਹੁਕਮ ਲਾਉਣਾ ਹੈ ਕਿ आज भाई हमने ये खाना है।
ਬਸ ਬਣ ਜਾਣਾ। ਤੇ ਸਾਡੇ ਜੇ ਕੋਈ ਹੁਕਮ ਲਾ ਦੇ ਤਾਂ ਆਪਾਂ ਗਲ ਨੂੰ ਪੈਂਦੇ ਆ ਕਿ ਖੜ ਜਾ, ਤੈਨੂੰ ਮੈਂ ਜੂਸ ਬਣਾ ਕੇ ਦਵਾਂ। ਮੈਨੂੰ ਹੋਰ ਕੰਮ ਕੋਈ ਨਹੀਂ, ਜੂਸ ਬਣਾਉਣ ਐਡੀ ਵਿਹਲੀ ਆ ਮੈਂ। ਇਹ ਕੰਮ ਹੈ। ਅੱਜ ਨਾ ਆਰਡਰ ਲਾ ਕੇ ਬਣਵਾਉਣੇ ਹਨਾ, ਉਹਨਾਂ ਨੂੰ ਤਾਂ ਕੋਈ ਉਹ ਨਹੀਂ। ਇੱਥੋਂ ਹੀ ਆਈਡੀਆ ਲਾ ਸਕਦੇ ਕਿ ਇਹਦਾ ਢੱਕਣ ਨਹੀਂ ਲੱਭਿਆ ਤਾਂ ਛੋਟੇ ਕੱਪ ਦਾ ਢੱਕਣ ਮੂਧਾ ਮਾਰ ਲਿਆ, ਅਸੀਂ ਕਿੰਨਾ ਕੁ ਜੂਸ ਬਣਾ ਕੇ ਪੀਵਾਂਗੇ। ਇੱਥੋਂ ਹੀ ਆਈਡੀਆ ਲਾ ਲਓ ਤੁਸੀਂ। ਲੋ ਜੀ, ਸਾਡਾ ਜੂਸ ਬਣ ਗਿਆ, ਦੇਖੋ ਪੂਰਾ ਗ੍ਰੇਵੀ ਬਣੀ ਹੈ। ਹੁਣ ਇਹਦੇ 'ਚ ਆਪਾਂ ਪਾਣੀ ਪਾ ਲੈਂਦੇ ਆ। ਇਹ 'ਚ ਬੀਟਰੂਟ ਕਰਕੇ ਇਹਦਾ ਕਲਰ ਆਇਆ ਜ਼ਿਆਦਾ।
ਹਾਂ।
ਕੁਛ ਅਨਾਰ ਪਾਇਆ ਤਾਂ।
ਉਹ ਤਾਂ ਹੱਥਾਂ ਤੇ ਉਹੀ ਚਿਪਕੀ ਜਾਂਦਾ ਕਲਰ, ਉਹ ਇੰਨਾ ਖਤਰਨਾਕ ਕਲਰ ਆ।
ਐਵੇਂ ਦਾ ਬਣਿਆ, ਆਪਾਂ ਉਹ ਕਰ ਲੈਂਦੇ। ਖਤਰਨਾਕ ਕਲਰ, ਖਤਰਨਾਕ ਨੂੰ ਦੱਸ ਕੀ ਹੋ ਗਿਆ। ਇਹ ਸਾਡੇ ਪੰਜਾਬੀਆਂ ਦਾ ਜੂਸ ਆ ਜੀ, ਮਿਕਸਰ ਦੇ ਵਿੱਚ। ਲੋਕੀ ਜੂਸਰ ਨਾਲ ਕੱਢਦੇ, ਮਿਕਸੀ 'ਚ ਕੱਢਦੇ। ਕੁਛ ਨਹੀਂ ਆਪਾਂ ਨੇ ਪਾਇਆ, ਜਸਟ ਕਾਲਾ ਲੂਣ, ਥੋੜ੍ਹੀ ਜਿਹੀ ਮੈਂ ਸ਼ੱਕਰ ਪਾਈ ਵਿੱਚ। ਆਪਾਂ ਤਾਂ ਐਂ ਲੋਕੀ ਜਿਹੜੇ ਬਾਹਰਲੇ ਮੁਲਕਾਂ ਵਾਲੇ ਬਣਾਉਂਦੇ ਨਹੀਂ ਹੁੰਦੇ ਕੋਈ ਵੀ ਰੈਸਪੀ ਜਾਂ ਕਿਵੇਂ ਆ, ਬਸ ਇੱਕ ਵਾਰੀ ਐਂ ਪਾ ਦਿੰਦੇ ਨੇ ਹਨਾ, ਆ ਮੰਨ ਲਓ ਪੈ ਗਿਆ, ਉਹ ਐਂ ਰੱਖਤਾ। ਆਪਾਂ ਤੇ ਉਂਗਲ ਨਾਲ ਲਾ ਲਾ ਕੇ ਪਾਣੇ ਕਿ ਰਹਿ ਨਾ ਜਾਵੇ ਉਸ ਵਿੱਚ। ਲਓ ਜੀ, ਸਾਡਾ ਜੂਸ ਹੋ ਗਿਆ ਰੈਡੀ ਤੇ ਆਪਾਂ ਪਾਇਆ ਗ੍ਰੈਂਡ ਵਿਟਾਰਾ ਦੇ ਕੱਪਾਂ 'ਚ, ਕਿਉਂਕਿ ਆਪਾਂ ਗਲਾਸਾਂ 'ਚ ਨਹੀਂ ਪਾਇਆ, ਮੈਂ ਇਹ 'ਚ ਹੀ ਪਾ ਕੇ ਪੀਂਦੇ ਆਪਾਂ। ਹਾਂਜੀ, ਪੀ ਕੇ ਦੱਸੋ। ਘੈਂਟ।
ਵਾਹ ਜੀ ਵਾਹ ਸਿੱਧੂ ਸਾਹਿਬ, ਤੁਹਾਡੀ ਇਹ ਰੈਸਿਪੀ ਬੜੀ ਕਾਮਯਾਬ ਹੋਈ ਯਾਰ।
ਹਾਂ।
ਹੈਂ?
ਹਜੇ ਤਾਂ ਆਪਾਂ ਇਹਦੇ ਵਿੱਚ ਨਿੰਮ ਦੇ ਪੱਤੇ ਨਹੀਂ ਪਾਏ, ਨਿੰਮ ਦੇ ਪੱਤੇ।
ਉਹ ਤਾਂ ਕਹਿੰਦੇ ਉਹੀ ਖਾ ਲਿਆ ਕਰੋ 15।
ਨਹੀਂ ਨਹੀਂ, ਐਂ ਕਾਹਤੋਂ ਖਾਣੇ, ਉਹ ਤਾਂ ਕੌੜੇ ਇੰਨੇ ਖਾਦੇ ਨਹੀਂ ਜਾਂਦੇ, ਇਹਦੇ ਵਿੱਚ ਪਾ ਲਏ। ਜ਼ਰੂਰ ਹੈਲਦੀ ਚੀਜ਼ ਹੈ ਇਹ, ਜ਼ਰੂਰ ਤੁਸੀਂ ਵੀ ਟਰਾਈ ਕਰਿਓ। ਅਸੀਂ ਫਸਟ ਟਾਈਮ ਟਰਾਈ ਕੀਤੀ, ਬਹੁਤ ਵਧੀਆ ਬਣੀ, ਬਹੁਤ ਹੀ ਜ਼ਿਆਦਾ ਇਹ ਚੀਜ਼ਾਂ ਤੁਹਾਨੂੰ ਬੋਲਣੀਆਂ ਚਾਹੀਦੀਆਂ, ਮੈਂ ਬੈਕ ਕੈਮਰਾ ਬੋਲਣ ਡਈ ਹਾਂ।
ਬਹੁਤ ਹੀ ਵਧੀਆ।
ਹੋਰ ਹੁਣ ਵੇਂਹਦੇ ਹੋ।
ਤੁਸੀਂ ਸਾਡੇ ਐਂਕਰ ਹੋ ਨਾ ਨੰਬਰ 1 ਤੇ।
ਐਂਕਰ ਆ ਮੈਂ। ਇੱਕ ਦਿਨ ਬਿਮਾਰ ਪੈ ਗਈ ਤੇ ਵਲੌਗ ਨਹੀਂ ਬਣਿਆ। ਤੁਸੀਂ ਦੇਖੋ, ਇੱਥੋਂ ਹੀ ਹਿਸਾਬ ਲਾ ਲਓ, ਕੋਈ ਜ਼ਿੰਮੇਵਾਰੀ ਨਹੀਂ ਹੈਗੀ ਕਿ ਜੇ ਉਹ ਬਿਮਾਰ ਪੈ ਗਈ ਤੇ ਮੈਂ ਵਲੌਗ ਬਣਾ ਲਾਂ।
ਉੱਠ ਕੇ ਤਾਂ ਭੱਜਣ ਦੀ, ਉਹ ਵੀ ਤਿਆਰ ਹੋਣ ਦੀ ਟੈਨਸ਼ਨ ਰਹਿੰਦੀ ਹੈ।
ਲਿਪਸ ਤੁਹਾਡੇ ਲਾਲ ਲਾਲ ਹੋ ਗਏ ਜਿਵੇਂ ਲਿਪਸਟਿਕ ਲਾਈ। ਲਓ ਜੀ, ਕਰੋ ਸਾਰੇ ਜਣੇ ਮਿਕਸੀ ਵਾਲਾ ਜੂਸ ਇੰਜੋਏ। ਲਿਆਵਾਂਗੇ ਅਸੀਂ ਜੂਸਰ, ਉਹ ਕਮਲਜੀਤ ਭੈਣ ਨੇ ਦੱਸਿਆ ਸੀ ਸਲੋ ਜੂਸਰ ਕਹਿਣਾ ਉਹਨੂੰ, ਉਹ ਲੈ ਕੇ ਆਉਣਾ। ਆਹ ਦੇਖੋ, ਆਹ ਬੰਦੇ ਨਾ, ਇਹ ਕੱਲ੍ਹ ਫੇਰ ਪਿੰਡ ਭੱਜ ਗਏ ਸੀ ਸਕੂਟੀ ਲੈ ਕੇ, ਤੇ ਅੱਜ ਮਸਾਂ ਬੁਲਾਏ ਨੇ ਪਿੰਡੋਂ ਕਿ ਆ ਜਾ, ਆ ਜਾ, ਆ ਜਾ ਦਮਨ, ਟਿਊਸ਼ਨ ਹੈ। ਤੇ ਆਪਾਂ ਜੂਸ ਜੂਸ ਬਣਾ ਕੇ ਪੀ ਲਿਆ, ਰੋਟੀ ਰੂਟੀ ਖਾ ਲਈ ਸੀ, ਤੇ ਦਮਨ ਹੁਣੇ ਹੀ ਆਈ ਹੈ ਤੇ ਹੁਣ ਅਸੀਂ ਜਾਣਾ, ਸਾਡਾ ਥੋੜ੍ਹਾ ਜਿਹਾ ਸਮਾਨ ਮੁੱਕਿਆ ਹੋਇਆ ਉਹ ਲੈਣ। ਦਮੂ, ਛੇਤੀ ਕੰਘੀ ਕੁੰਘੀ ਕਰ। ਦਮੂ ਸਕੂਟੀ ਤੇ ਐਨਕਾਂ ਤੋਂ ਬਿਨਾਂ ਆਇਆ ਪੁੱਤ, ਤਾਂ ਜ਼ਿਆਦਾ ਕੰਮ ਖਰਾਬ ਹੋ ਗਿਆ ਤੁਹਾਡਾ।
ਨਵੀਂ ਜੀਨਸ ਹੀ ਪਾ ਲਾਂ?
ਪਾ ਲਓ। ਇੱਧਰ ਨਵੀਂ ਜੀਨਸ ਪਾਣੀ ਹੈ, ਮੈਨੂੰ ਪੁੱਛ ਕੇ ਪਾਣੀ, ਜਿਵੇਂ ਮੇਰੇ ਪੁੱਛੇ ਬਿਨਾਂ ਤੇ ਕੋਈ ਨਿਆਣੇ ਕਾਕੇ ਹੋ ਤੁਸੀਂ ਜਿਹੜੇ ਮੈਨੂੰ ਪੁੱਛਦੇ ਹੋ ਜੀਨ ਪਾ ਲਾਂ? ਮੈਂ ਕਹਿਣਾ ਹਾਂ ਆ ਪਾ ਲਓ, ਆ ਨਾ ਪਾਇਓ।
ਤੇ ਯਾਰ ਫਿਰ ਥੋੜਾ ਜਿਹਾ ਹੁੰਦਾ ਹੀ ਹੈ ਯਾਰ ਕਿ ਆਪਣੀ ਵਾਈਫ ਨੂੰ ਥੋੜਾ ਜਿਹਾ।
ਨਹੀਂ, ਆ ਨਾ ਪਾਇਓ, ਕੱਛੇ ਨਾਲ ਹੀ ਚੱਲੋ, ਕੱਛੇ ਨਾਲ ਹੀ ਚੱਲੋ।
ਕੱਛੇ ਨਾਲ ਚੱਲਾਂ।
ਜੇ ਤੁਸੀਂ ਮੇਰਾ ਇੰਨਾ ਕਹਿਣਾ ਮੰਨਦੇ ਹੋ ਨਾ, ਹੈਂ, ਮੇਰੇ ਅੰਡਰ 'ਚ ਹੋ ਨਾ ਤੁਸੀਂ। ਸਾਰੇ ਕਹਿੰਦੇ ਨੇ ਕਿ ਅਵਤਾਰ ਬਹੁਤ ਸੋਨੂ ਦਾ ਕਹਿਣਾ ਮੰਨਦਾ, ਤੇ ਮੈਂ ਵਾਈਫ ਹਾਂ ਅਵਤਾਰ ਦੀ, ਮੇਰਾ ਨਹੀਂ ਮੰਨੂਗਾ ਤੇ ਹੋਰ ਕਿਹਦਾ ਮੰਨੂਗਾ? ਮੈਂ ਕਿਹੜਾ ਕੁਝ ਗਲਤ ਗਾਈਡ ਕਰ ਰਹੀ ਹਾਂ ਅਵਤਾਰ ਨੂੰ ਕਿ ਗਲਤ ਮੈਂ ਮਨਾ ਰਹੀ ਹਾਂ ਅਵਤਾਰ ਨੂੰ, ਕੁਝ ਗਲਤ ਮਨਾ ਰਹੀ ਹਾਂ ਤੇ ਤਾਂ ਅਵਤਾਰ ਮੰਨ ਰਹੇ, ਹਨਾ?
ਵੈਸੇ ਮੈਂ
ਇਹ ਸਾਡੀ ਇੱਕ ਕਹਿੰਦੇ ਜੀਵਨ ਸਾਥੀ ਆ ਅਸੀਂ, ਜਿਹੜਾ ਕੋਈ ਕਦਮ ਰੱਖਣਾ ਉਹ ਇੱਕ ਦੂਜੇ ਨੂੰ ਪੁੱਛ ਕੇ ਰੱਖਣਾ।
ਇਹ ਤਾਂ ਚਲੋ ਗੱਲ ਠੀਕ ਹੈ, ਮੈਂ ਕੱਪੜੇ ਨਾ ਜ਼ਿਆਦਾਤਰ ਸੋਨੂੰ ਨੂੰ ਪੁੱਛ ਕੇ ਹੀ ਪਾਉਂਦਾ ਹੁੰਦਾ ਕਿ ਥੋੜਾ ਜਿਹਾ ਨਾ ਵੀ ਸਾਹਮਣੇ ਆਉਣ ਨੂੰ ਤਾਂ ਵਧੀਆ ਲੱਗੇ ਹਨਾ, ਸਾਹਮਣੇ ਆਉਣ ਨੂੰ ਮਤਲਬ ਮੇਰੀ ਵਾਈਫ ਨੂੰ ਵਧੀਆ ਲੱਗੇ, ਹਾਂ ਤਾਂ ਕਰਕੇ।
ਹਾਂ, ਮੇਰੀ ਪਸੰਦ ਦੇ ਪਾਉਂਦੇ ਨੇ ਕੱਪੜੇ। ਹਾਂ, ਮੇਰੇ ਹਾਂ, ਤੇ ਮੇਰੀ ਪਸੰਦ ਦੇ ਕੱਪੜੇ ਪਾਉਂਦੇ ਨੇ ਇਹ, ਮੈਂ ਜਿਵੇਂ ਕਹਿੰਦੀ ਹਾਂ ਉਵੇਂ ਲੈ ਲੈਂਦੇ, ਜਿਵੇਂ ਜੱਚਦੇ ਨੇ, ਤੁਹਾਨੂੰ ਪਤਾ ਹੀ।
ਚਲ ਠੀਕ ਹੈ, ਉਹਨੂੰ ਕੱਪੜੇ ਤਾਂ ਪਾ ਲੈਣ ਦੇ, ਇੱਥੇ ਕਿਉਂ ਵੀਡੀਓ ਲਾ ਰੱਖੀ ਹੈ?
ਪਾ ਲਓ ਕੱਪੜੇ, ਮੈਂ ਦੱਸਣ ਡਈ ਆ ਕਿ ਮੈਨੂੰ ਨਾ ਕਮੈਂਟ ਪਤਾ ਲੱਗਾ ਕਿ ਕਹਿੰਦੇ ਨੇ ਕਿ ਅਵਤਾਰ ਨਾ ਸੋਨੂ ਦਾ ਕਹਿਣਾ ਬੜਾ ਮੰਨਦਾ, ਤੇ ਦੱਸ ਮੇਰਾ ਕਹਿਣਾ ਕਿ ਕਿਉਂ ਨਹੀਂ ਮੰਨਣਾ? ਮੈਂ ਕੁਝ ਗਲਤ ਕਹਿ ਰਹੀ ਹਾਂ ਤੁਹਾਨੂੰ ਕਿ ਜਿਹੜਾ ਨਹੀਂ ਮੰਨਣਾ ਤੁਸੀਂ? ਸਹੀ ਕਹਿੰਦੀ ਹਾਂ ਤਾਂ ਹੀ ਮੰਨਣਾ ਪੈਂਦਾ ਨਾ।
ਪਤਾ ਨਹੀਂ ਕੌਣ ਕਹਿੰਦੇ ਨੇ, ਕੌਣ ਕਹਿੰਦੇ ਨੇ ਇਦਾਂ।
ਇਹ ਕਹਿੰਦੇ ਨੇ ਕੁਝ, ਤੁਹਾਨੂੰ ਪਤਾ ਆਪਣੇ ਹੀ ਹੁੰਦੇ ਨੇ ਕਰੀਬੀ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਨੇ, ਤੇ ਚਲੋ ਕੋਈ ਗੱਲ ਨਹੀਂ, ਹਨਾ। ਤੇ ਮੈਨੂੰ ਲੱਗਦਾ ਸਾਡੀ ਰੀਨਾ ਕਲਸੀ ਭੈਣ ਨੇ ਜ਼ਰੂਰ ਕਮੈਂਟ ਕਰਨਾ ਕਿ ਦੀਦੀ ਟੈਨਸ਼ਨ ਨਹੀਂ ਲੈਣੀ ਲੋਕਾਂ ਦੀ, ਲੋਕ ਐਂ ਹੀ ਬੋਲਦੇ ਰਹਿੰਦੇ ਨੇ, ਆਪਣੀ ਲਾਈਫ ਜੀਓ। ਇੱਕ ਲਾਈਫ ਜਿਹੜੀ ਨਾ ਮਤਲਬ ਮਸਾਂ ਮਿਲਦੀ ਹੈ, ਹਨਾ। ਕਹਿੰਦੇ 84 ਲੱਖ ਜੂਨ ਭੋਗ ਕੇ ਬੰਦਾ ਤੇ ਫੇਰ ਬੰਦੇ ਦੀ ਜੂਨ ਪੈਂਦਾ, ਹਨਾ। ਤੇ ਆਪਣਾ ਇਨਸਾਨ ਦੀ ਜੂਨੇ ਪਏ ਆ ਤੇ ਆਪਣਾ ਇੰਜੋਏ ਕਰੋ ਲਾਈਫ ਨੂੰ, ਦੁਨੀਆ ਦੀ ਪਰਵਾਹ ਛੱਡੋ। ਆਪਾਂ ਕਿਹੜਾ ਕੁਝ ਗਲਤ ਕਰਨ ਲੱਗੇ ਪਏ ਆ ਕਿ ਨਹੀਂ? ਦੱਸਿਓ ਕਮੈਂਟ ਕਰਕੇ ਕਿ ਸਹੀ ਹੈ ਕਿ ਗਲਤ ਹੈ। ਤੇ ਥੋੜ੍ਹਾ ਜਿਹਾ ਗੁੱਸਾ ਲੱਗਦਾ ਹਨਾ ਮੇਰਾ, ਤੁਹਾਨੂੰ ਪਤਾ ਬੀਪੀ ਹਾਈ ਹੋ ਜਾਂਦਾ ਇਹੋ ਜਿਹੀਆਂ ਗੱਲਾਂ ਸੁਣ ਕੇ, ਥੋੜ੍ਹਾ ਜਿਹਾ ਮੇਰਾ ਬੀਪੀ ਹਾਈ ਹੋ ਜਾਂਦਾ, ਫਿਰ ਮੈਂ ਕੰਟਰੋਲ ਕਰਨੀ ਆ। ਹੁਣ ਮੈਂ ਬੀਪੀ ਦੀ ਗੋਲੀ ਖਾਧੀ, ਮੈਂ ਦਿਖਾਵਾਂ ਤੁਹਾਨੂੰ, ਹੁਣੇ ਮੈਂ ਖਾਧੀ, ਕਿਤੇ ਝੂਠ ਨਹੀਂ ਮੈਂ ਕਹਿ ਰਹੀ। ਜਿੱਦਣ ਮੈਂ ਗਈ ਹਾਂ ਚੰਡੀਗੜ੍ਹ ਉਦਣ ਮੇਰਾ ਬੀਪੀ ਵੱਧ ਗਿਆ ਸੀ। ਤੇ ਚਲੋ ਜੀ, ਅਸੀਂ ਰੈਡੀ ਹੋ ਜਾਈਏ, ਮਿਲਦੇ ਹਾਂ ਤੁਹਾਨੂੰ। ਪਾ ਲਓ ਬੂਟ ਬਾਟ ਯਾਰ, ਛੇਤੀ ਕਰੋ।
ਪਾ ਰਿਹਾ।
ਦਮਨ ਵੀ ਹੌਲੀ ਹੌਲੀ ਕੰਘੀ ਕਰਨ ਲੱਗਾ ਪੁੱਤ, ਛੇਤੀ ਕਰੋ।
ਕਿੰਨੇ ਲੰਬੇ ਹੋ ਗਏ ਨਾ ਵਾਲ ਮੇਰੇ।
ਬਹੁਤ ਲੰਬੇ ਹੋ ਗਏ।
ਦਮਨ, ਉਹ ਸ਼ੈਂਪੂ ਦੀ ਫੋਟੋ ਖਿੱਚ ਕੇ ਲਿਆਉਣੀ ਸੀ ਯਾਰ।
ਕੋਈ ਮੈਨੂੰ ਪਤਾ।
ਫਿਰ ਆਪਣੀ ਅੱਧੀ ਬੋਤਲ ਪਈ, ਉਹ ਕਿਹਨੂੰ ਦੇਣਾ?
ਉਹ ਵੀ ਯੂਜ਼ ਕਰ ਲਾਂਗੇ।
ਹਾਂ, ਉਹ ਵੀ ਕਰ ਲਾਂਗੇ ਹਨਾ। ਜੇ ਤੈਨੂੰ ਉਹ ਸੂਟ ਕਰਦਾ, ਤੁਸੀਂ ਉਹ ਕਰ ਲਿਓ, ਮੈਂ ਪਾਪਾ ਕਰ ਲਾਂਗੇ, ਪਾਪਾ ਦੇ ਵਾਲ ਬਹੁਤ ਵੱਡੇ ਨੇ। ਤੁਸੀਂ ਜਿਹੜਾ ਸ਼ੈਂਪੂ ਪਿਆ ਨਾ, ਉਹ ਵਰਤ ਲਿਓ।
ਹਾਂ, ਮੈਨੂੰ ਜਿਹੜਾ ਮਰਜ਼ੀ ਦੇ ਦਿਓ, ਮੇਰੇ ਸਾਰੇ ਉਹ ਮਤਲਬ ਹੁੰਦੇ ਨੇ, ਕੀ ਕਹਿੰਦੇ ਉਹਨਾਂ ਨੂੰ, ਸਾਰੇ ਸੂਟ ਕਰ ਜਾਂਦੇ ਨੇ।
ਹਾਂ ਹਾਂ, ਵਾਲ ਹੀ ਬਹੁਤ ਮਤਲਬ ਇਹਨਾਂ ਦੇ ਹੈਵੀ ਨੇ ਤੇ ਉਹ ਕੋਈ ਫਰਕ ਹੀ ਨਹੀਂ ਪੈਂਦਾ, ਇੰਨੇ ਸਿਲਕੀ ਹੋ ਜਾਂਦੇ ਨੇ।
ਹਾਂ, ਕੋਈ ਫਰਕ ਨਹੀਂ ਪੈਂਦਾ, ਸਿਲਕੀ ਆਪਣੇ ਆਪ ਹੀ ਹੋ ਜਾਂਦੇ ਨੇ ਉਹ, ਕੋਈ ਚੱਕਰ ਹੀ ਨਹੀਂ ਹੈਗਾ।
ਹਾਂ, ਤੇ ਉਹ ਸ਼ੈਂਪੂ ਆਪਾਂ ਨੇ ਬਾਸੀ ਸਾਹਿਬ ਨੂੰ ਦੇ ਦੇਣਾ। ਤੇ ਆਪਾਂ ਹੋ ਗਿਆ ਰੈਡੀ ਤੇ ਮੈਂ ਵੀ ਰੈਡੀ ਆ। ਤੇ ਮੈਨੂੰ ਦਮਨ ਕਹਿ ਰਹੀ ਕਿ ਮੰਮਾ ਕੱਪੜੇ ਚੇਂਜ ਕਰ ਲਓ, ਪਰ ਕੱਪੜੇ ਮੈਂ ਨੀਚੇ ਸੂਟ ਹੀ ਪਾਇਆ, ਸੂਟ ਪਾਇਆ ਤੇ ਨਾਲ ਸ਼ਰਟ ਪਾਈ।
ਆਹ ਮੈਂ ਲਿਆਂਦੀ ਨਵੀਂ ਪੈਂਟ, ਆਹ ਮੈਂ ਪੈਂਟ ਪਾ ਲਈ।
ਠੰਡ ਬਹੁਤ ਹੈ ਅੱਜ, ਮੌਸਮ ਚੇਂਜ ਹੈ। ਲਓ ਪੈਂਟ ਦੇਖ ਲਓ, ਨਵੀਂ ਅੱਜ ਪਾਈ, ਬਹੁਤ ਸੋਹਣੀ, ਬਹੁਤ ਸੋਹਣੀ। ਮੈਂ ਕਹਿ ਤਾ ਸੋਹਣੀ ਸੋਹਣੀ ਹੈ। ਠੀਕ ਹੈ, ਚਲੋ ਦਮਨ ਛੇਤੀ ਕਰੋ।
ਮੈਂ ਤਾਂ ਪਸੰਦ ਵੀ ਤਾਂ ਇਹੀ ਕੀਤੀ ਹੈ ਮਾਰਕੀਟ ਦੇ ਵਿੱਚ।
ਇਹ ਨਹੀਂ ਹੈਗੇ ਸੌਕਸ? ਹਾਂ, ਤੁਹਾਡੇ ਇਹੀ ਸੌਕਸ ਨੇ, ਦੂਜੇ ਦਮਨ ਨੇ ਲਾਹ ਕੇ ਸਿੱਟੇ ਨੇ।
ਉਹ ਤਾਂ ਸਰਦੀਆਂ ਵਾਲੇ ਸੌਕਸ ਲਿਆਉਣੇ ਪੈਣੇ ਨੇ।
ਤੇ ਲੈ ਆਵਾਂਗੇ, ਸਰਦੀਆਂ ਵਾਲੇ ਪਏ ਵੀ ਨੇ ਪੁਰਾਣੇ।
ਅੱਜ ਤਾਂ ਬਹੁਤ ਠੰਡੀ ਹਵਾ ਚੱਲ ਰਹੀ ਹੈ ਅੱਜ ਤਾਂ।
ਅੱਜ ਤਾਂ ਪੂਰੇ।
ਅੱਜ ਮੇਰੀ ਸਕੂਟਰੀ, ਜਦੋਂ ਮੈਂ ਆ ਰਹੀ ਸਕੂਟਰੀ ਤੇ, ਮੈਂ ਤਾਂ ਵਿੱਚ ਵਿੱਚ ਸਲੋ ਕਰ ਲਗਾ, ਰੋਕ ਲਗਾ, ਉਹ ਐ ਹੋ ਜਾ ਕੇ ਟੇਢੀ ਜਾਵੇ ਹਰ ਇੱਕ ਸਕੂਟਰੀ।
ਹਾਂ, ਹਵਾ ਬਹੁਤ ਚੱਲਦੀ, ਹਵਾ ਚੱਲਦੀ ਸੀ ਨਾ।
ਮੈਂ ਜੇ ਸਾਹਮਣੇ ਸਕੂ ਉਹ ਵੀ ਟੇਢੀ ਆ, ਮੇਰੀ ਵੀ ਟੇਢੀ। ਮੈਂ ਕਰਾਂ ਕਿ ਮੈਂ ਹੌਲੀ ਚਲਾਵਾਂ ਤਾਂ ਹੋਰ ਹਿੱਲੇ, ਤੇਜ਼ ਚਲਾਵਾਂ ਤਾਂ ਹਿੱਲੇ, ਪਤਾ ਆ ਗਈ ਮੈਂ।
ਤਾਂ ਹੀ ਅੱਖਾਂ ਹੋਰ ਤਰ੍ਹਾਂ ਦੀਆਂ ਹੋਈਆਂ, ਐਨਕਾਂ ਵੀ ਨਹੀਂ ਨਾ ਲਾਈਆਂ। ਤੇ ਇਧਰ ਆਪਣੇ ਮੈਂ ਤੁਹਾਨੂੰ ਦਿਖਾ ਦਾਂ, ਆਪਾਂ ਵੀਡੀਓ ਪਾਈ ਸੀ ਆਹ ਵਾਲੇ ਸੂਟਾਂ ਦੀ ਤੇ ਦੁਬਾਰਾ ਸਟਾਕ ਆਇਆ ਜੀ। ਆਹ ਕਲਰ ਆਇਆ, ਇਹ ਪਹਿਲਾਂ ਵੀ ਆ ਚੁੱਕਾ ਸੀ। ਆਹ ਕਲਰ ਆਪਣੇ ਕੋਲ, ਇੱਕ ਔਰੇਂਜ, ਇੱਕ ਆ ਫਰੋਜੀ ਜਿਹਾ, ਇੱਕ ਗ੍ਰੇ, ਇਹ ਸੂਟ ਆਏ ਨੇ ਆਪਣੇ ਕੋਲ। ਤੇ ਇਹਨਾਂ ਦੀ ਵੀਡੀਓ ਵੀ ਪਾਈ ਸੀ ਜੀ ਆਪਾਂ ਨੇ। ਪਿਓਰ ਪਸ਼ਮੀਨੇ ਦੇ ਆਲ ਓਵਰ ਸੂਟ ਨੇ ਇਹ। ਇੱਕ ਆ ਗਾਜਰੀ ਕਲਰ, ਇੱਕ ਆ ਮਹਿੰਦੀ ਆ ਜਾ, ਇੱਕ ਬਲੈਕ। ਮੈਂ ਵੀਡੀਓ ਦੇ ਵਿੱਚ ਦਿਖਾਏ ਨੇ। ਜੇ ਅਸੀਂ ਮੇਰੀ ਭੈਣ ਨੂੰ ਚਾਹੀਦੀ ਹੈ, ਆਹ ਸੂਟ ਆਪਣਾ ਸੇਲ ਹੋ ਗਿਆ ਤੇ ਕੋਈ ਗੱਲ ਨਹੀਂ, ਦੁਬਾਰਾ ਮਿਲ ਵੀ ਜਾਏਗਾ, ਕੋਈ ਐਡਾ ਚੱਕਰ ਨਹੀਂ। ਠੀਕ ਹੈ, ਇੱਕ ਆਹ ਮਸਟਰਡ ਕਲਰ ਹੈ। ਸੱਚ ਆ ਜਿਹੜੇ ਆਪਾਂ ਵੀਡੀਓ ਪਾਈ ਸੀ 1350 ਸੂਟਾਂ ਵਾਲੀ, ਤੇ ਇਹਦੇ ਸ਼ਿਪਿੰਗ ਜਿਹੜੇ ਚਾਰਜਸ ਨੇ ਉਹ ਲੱਗ ਗਏ, 1350 ਇਹਨਾਂ ਦਾ ਪ੍ਰਾਈਜ਼ ਹੈ। ਤੇ ਕੁਛ ਆਪਣੇ ਕੋਲ ਨਾ ਵੈਲਵਟ ਬਰੋਸ਼ੇ ਦੇ ਬਚੇ ਨੇ, ਤਿੰਨ ਕੁ ਸੂਟ ਨੇ। ਇੱਕ ਆ ਪਿੰਕ ਕਲਰ, ਇੱਕ ਆ ਪਰਪਲ ਤੇ ਇੱਕ ਆ ਬਲੂ, ਆ ਤਿੰਨ ਬਚੇ ਨੇ। ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਵਧੀਆ। ਤੇ ਜੇ ਅਸੀਂ ਮੇਰੀ ਭੈਣ ਨੂੰ ਚਾਹੀਦੀ, WhatsApp ਤੇ ਮੈਸੇਜ ਕਰ ਦਿਓ, 98147 90283। ਠੀਕ ਹੈ। ਤੇ ਆਹ ਸੂਟ ਆਪਣੀ ਕਿਸੇ ਭੈਣ ਨੇ ਬੁੱਕ ਕਰਵਾਇਆ ਸੀ, ਇਹ ਹਜੇ ਤੱਕ ਪਿਆ ਤੇ ਉਹਨਾਂ ਨੇ ਦੁਬਾਰਾ ਲਿਆ ਨਹੀਂ ਹੈਗਾ। ਇਹ ਪਿਓਰ ਜਾਰਜਟ ਦਾ ਤੇ ਨਾਲ ਨਹੀਂ ਸਿਲਕ ਦੀ ਬਾਟਮ ਹੈ ਤੇ ਨਾਲ ਆ ਹੈਗਾ ਦੁਪੱਟਾ ਪਿਓਰ ਜਾਰਜਟ ਦਾ। ਤੇ ਜੇ ਕਿਸੇ ਭੈਣ ਨੂੰ ਫੁਲਕਾਰੀ ਚਾਹੀਦੀ ਹੋਏ, ਉਹ ਵੀ ਦੱਸ ਦਿਓ। ਇਹ ਵੀ ਸਾਡੀ ਕਿਸੇ ਭੈਣ ਦੀ ਹੈ, ਉਹਨਾਂ ਨੇ ਆਰਡਰ ਕੀਤੀ ਸੀ। ਤੇ ਇਹਦਾ ਪ੍ਰਾਈਸ ਤੁਸੀਂ ਮੈਨੂੰ WhatsApp ਤੇ ਪੁੱਛ ਲਿਓ। ਇਹ ਬਾਰਡਰ ਬਣਿਆ ਹੋਇਆ ਸੈਂਟਰ 'ਚੋਂ ਜਿਹੜੀ ਸਾਰੀ ਹੈ ਐਵੇਂ ਹੀ ਹੈ, ਸੈਂਟਰ 'ਚ ਸਾਰੇ ਨਿੱਕੀ ਨਿੱਕੀ ਬੂਟੀ ਬਣੀ ਹੋਈ ਹੈ, ਚਾਰ ਚੁਫੇਰੇ ਬਾਰਡਰ ਹੈ ਤੇ ਇੱਧਰ ਥੋੜ੍ਹਾ ਜਿਹਾ ਚੌੜਾਈ ਦੇ ਵਿੱਚ ਬਾਰਡਰ ਹੈ।
ਠੀਕ ਹੈ ਜੀ। ਲਓ ਜੀ,
ਵਲੌਗਿੰਗ ਦੇ ਵਿੱਚ ਹੀ ਤੁਸੀਂ ਮਾਰਕੀਟਿੰਗ ਕਰ ਦੋ ਆਪਣੇ ਸੂਟਾਂ ਦੀ।
ਵਲੋਗਿੰਗ ਦੇ ਵਿੱਚ ਐਂ ਕਰਦੇ ਨਾ, ਕਈ ਮੇਰੀਆਂ ਭੈਣਾਂ ਵਿਚਾਰੀਆਂ ਕਈ ਵਾਰੀ ਨਹੀਂ ਬਿਜ਼ੀ ਹੁੰਦੀਆਂ ਨੇ, ਵੀਡੀਓ ਨਹੀਂ ਵੇਖੀ ਜਾਂਦੀ। ਵਲੋਗਿੰਗ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਸ਼ਾਰਟਕਟ ਦਿਖਾ ਦਿੰਦੇ ਕਿ ਪਤਾ ਲੱਗ ਜਾਂਦਾ। ਤੇ ਇੱਕ ਆਪਣੇ ਕੋਲ ਗਰਮ ਸੂਟ ਆ ਪਿਓਰ ਪਸ਼ਮੀਨੇ ਦਾ ਪਿਆ, ਇਹਨਾਂ ਦੀ ਵੀ ਆਪਾਂ ਵੀਡੀਓ ਪਾਈ ਸੀ, ਟੀ ਸਟਾਰ ਕਲੈਕਸ਼ਨ ਆ ਇਹ। ਇਹ ਆਪਣੇ ਕੋਲ ਤਿੰਨ ਸੂਟ ਰਹਿ ਗਏ ਨੇ ਜੀ, ਚਾਰ। ਇੱਕ ਆਹ ਕਲਰ ਹੈ ਮਹਿਰੂਨ, ਬਹੁਤ ਸੋਹਣਾ ਕਲਰ ਹੈ ਤੇ ਪ੍ਰਿੰਟ ਵੀ ਬਹੁਤ ਪਿਆਰਾ ਹੈ। ਇੱਕ ਇਹ ਆ ਤੇ ਇੱਕ ਆ ਲਾਈਟ ਜਿਹਾ ਮਸਟਰਡ ਆ, ਬੜਾ ਪਿਆਰਾ ਹੈ ਵੀ ਸੂਟ। ਤੇ ਆਹ ਵੀ ਕਲਰ ਬਹੁਤ ਪਿਆਰਾ ਤੇ ਇੱਕ ਆਹ ਕਲਰ ਹੈ। ਇਹ ਮੈਚਿੰਗ ਸੂਟ ਨੇ ਸਾਰੇ, ਇਹਨਾਂ ਦੀ ਵੀਡੀਓ ਪਾਈ ਹੋਈ ਹੈ ਤੇ ਇਹਨਾਂ ਦਾ ਪ੍ਰਾਈਸ ਵੀ ਉੱਪਰ ਮੈਂਸ਼ਨ ਕੀਤਾ ਹੋਇਆ। ਤੇ ਇੱਕ ਆਹ ਕਲਰ ਹੈ। ਇਹ ਚਾਰ ਸੂਟ ਨੇ ਆਪਣੇ ਕੋਲ ਮੈਚਿੰਗ ਗਰਮ। ਤੇ ਆਹ ਜਿਹੜੇ ਨੇ ਆਪਣੇ ਕੋਲ, ਇਹ ਵੀ ਮੈਨੂੰ ਲੱਗਦਾ ਚਾਰ ਹੀ ਨੇ, ਇੱਕ ਮਹਿਰੂਨ ਕਲਰ, ਇੱਕ ਮਸਟਰਡ ਆ ਤੇ ਇੱਧਰ, ਤੇ ਇੱਕ ਆ ਗਾਜਰੀ ਜਾਂ ਔਰੰਜ ਆ, ਇੱਕ ਆ ਤੇ ਇੱਕ ਆ ਗ੍ਰੇ। ਤੇ ਬਾਕੀ ਜ਼ਿਆਦਾ ਨੌਲੇਜ ਲੈਣੀ ਤੇ ਪੰਜਾਬੀ ਪਹਿਰਾਵੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਉੱਥੇ ਜਾ ਕੇ ਵੀਡੀਓ ਦੇਖ ਲਿਓ, ਉਹਦੇ 'ਚ ਸਾਰਾ ਫੈਬਰਿਕ, ਸਾਰਾ ਪ੍ਰਾਈਸ, ਸਾਰਾ ਕੁਝ ਦੱਸਿਆ ਹੋਇਆ। ਤੇ WhatsApp number ਵੀ ਸ਼ੋ ਹੋ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਦੇ ਦਿਓ। ਤੇ ਚਲੋ ਜੀ, ਮੈਂ ਨਹੀਂ ਨਹੀਂ, ਬੈਗ ਕੀ ਕਰਨਾ, ਥੈਲਾ ਰੱਖੋ।
ਮੈਂ ਕਹਿੰਦਾ ਆਪਾਂ ਬੈਗ ਲੈ ਚੱਲਦੇ ਆ ਨਾਲ। ਬੈਗ 'ਚ ਪਾ ਲਾਂਗੇ ਨਾਲ, ਜਿੱਥੇ ਰੋੜਨਾ ਪੈ ਜੂਗਾ ਆਪਾਂ ਇਹਨੂੰ ਰੋੜ ਵੀ ਲਵਾਂਗੇ।
ਨਹੀਂ ਨਹੀਂ ਯਾਰ, ਛੱਡ ਦੋ, ਬੈਗ ਨਾ ਲਓ।
ਆਹ ਦੇਖੋ, ਏਦਾਂ ਰੋੜ ਲਾਂਗੇ।
ਕਿੱਥੋਂ ਬੈਗ ਕੱਢਿਆ ਤੁਸੀਂ? ਆਹੋ, ਉਹ ਤਾਂ ਪਤਾ ਰੋੜਨਾ, ਤੁਸੀਂ ਨਿਆਣਿਆਂ ਵਾਲੀਆਂ ਹਰਕਤਾਂ ਨਾ ਕਰੋ। ਜਾਓ ਰੱਖੋ ਇਹਨੂੰ ਬੈਗ ਨੂੰ, ਛੱਡ ਦੋ, ਨਹੀਂ ਲੈ ਕੇ ਜਾਣਾ ਬੈਗ।
ਉਹ ਨਹੀਂ, ਤੈਨੂੰ ਨਹੀਂ ਪਤਾ, ਮੈਂ ਲੈ ਕੇ ਜਾਊਂਗਾ ਤੂੰ।
ਉਹ ਹੀ ਲੈ ਕੇ ਜਾਊਂਗਾ ਧੱਕੇ ਨਾਲ ਹੀ, ਲੈ ਦੱਸ।
ਐਵੇਂ ਲਿਫਾਫੇ ਚੱਕਦੇ ਫਿਰੀ ਜਾਓ।
ਆਹ ਦੇ ਲੋ, ਹੁਣ ਮੇਰੇ ਕਹਿਣੇ ਲੱਗੇ। ਮੈਂ ਕਿਹਾ ਸ਼ਰਟ ਨਹੀਂ ਵਧੀਆ ਲੱਗਦੀ ਸੀ, ਦਮੂ ਨੇ ਵੀ ਕਿਹਾ ਸ਼ਰਟ ਨਹੀਂ ਵਧੀਆ ਲੱਗਦੀ, ਤੇ ਹੁਣ ਅਵਤਾਰ ਨੇ ਸ਼ਰਟ ਪਾਈ ਅਮਰੀਕਾ ਵਾਲੀ।
ਹਾਂ, ਆਹ ਸਹੀ ਲੱਗ ਰਹੀ ਹੈ। ਬਸ ਹੋ ਗਿਆ ਇਹਨੂੰ ਤਾਂ।
ਐਂ ਚਾਨਣਾ ਕਰਕੇ ਦਿਖਾਓ ਨਾ, ਏਦਾਂ ਥੋੜੀ ਦਿਖੂਗੀ।
ਉਹ ਦਿਖ ਰਹੀ ਸਭ ਨੂੰ, ਸਭ ਨੂੰ ਦਿਖ ਰਹੀ ਹੈ।
ਜੇ ਪੱਗ ਬੰਨ੍ਹਣ ਨਾਲ ਹੋਰ ਵਧੀਆ ਲੱਗਣਾ ਸੀ।
ਚਲੋ ਚੱਲੀਏ,
ਚਲੋ ਚਲੋ, ਆਹ ਤਾਂ ਲੈ ਚੱਕ ਕੇ ਦਮਨ ਚੱਕ ਲੂਗੀ।
ਚਲੋ ਚੱਲੀਏ।
ਦਮਨ, ਦਮਨ ਦਰਵਾਜ਼ੇ ਲਾ ਦੋ।
ਦੱਦਾ ਦਮਨ।
ਦਮਨ ਤੇ ਅਵਤਾਰ ਚਲੇ ਗਏ ਥੱਲੇ ਤੇ ਹੁਣ ਮੈਂ ਵੀ ਜਾ ਰਹੀ ਹਾਂ ਬਸ। ਆਪਾਂ ਮਿਲਦੇ ਹਾਂ ਜੀ ਤੁਹਾਨੂੰ ਉੱਥੇ ਜਾ ਕੇ। ਤਾਂ ਭੱਜ ਵੀ ਗਏ, ਮੈਨੂੰ ਡਿੱਕਿਆ ਨਹੀਂ ਗੇਟ। ਅੱਛਾ, ਗੱਡੀ ਪਹਿਲਾਂ ਬਾਹਰ ਕੱਢ ਲਈ। ਦਮਨ ਅੱਗੇ ਨਹੀਂ ਬਹਿਣਾ, ਅੱਗੇ ਨਹੀਂ ਬਹਿਣਾ, ਮੈਂ ਅੱਗੇ ਨਹੀਂ ਬੈਠਾ।
ਨਾ ਨਾ, ਬਹਿ ਜਾਓ।
ਆ ਗੱਡੀ ਦੀ ਕੀ ਹਾਲਤ ਕੀਤੀ ਹੈ ਯਾਰ, ਹੱਦ ਹੋ ਗਈ ਤੁਹਾਡੇ ਵਾਲੀ।
ਮੈਂ ਬੈਠਾ ਸੀ ਉਰੇ।
ਮੈਂ ਤੇ ਮੇਰੇ ਬੂਟਨ ਲੱਗਾ ਸੀ ਇਹ ਸਾਰਾ ਕੁਝ।
ਹੋਰ ਰਾਤ ਨੂੰ ਤੂੰ ਆਪ ਹੀ ਇੱਥੇ ਪੈਰ ਲਬੇੜ ਕੇ ਤੁਸੀਂ ਬਹਿ ਜਾਂਦੇ ਹੁੰਦੇ ਹੋ।
ਅੱਛਾ, ਗੱਲਾਂ ਬਹੁਤ ਆਉਂਦੀਆਂ ਤੁਹਾਨੂੰ।
ਕੱਲ ਗੱਡੀ ਦੀ ਸਰਵਿਸ ਨੂੰ ਲੈ ਕੇ ਜਾਊਂਗਾ, ਮੈਂ ਧਵਾ ਲਿਆਉਂਗਾ। ਹੋਰ ਦੱਸ, ਤੁਸੀਂ ਤਾਂ ਜਿਹੜੀ ਗੰਦੀ ਕਰਨੀ ਸੀ ਕਰਤੀ।
ਅੱਛਾ ਲਓ ਲਓ ਜੀ, ਹੁਣ ਫੇਰ ਮੇਰਾ ਕਹਿਣਾ ਮੰਨ ਲਿਆ।
ਗੱਡੀ ਦੇ ਪਵਾਉਣਾ ਰਹਿਣਾ ਰਿਮ ਵੇ।
ਰਿਮ ਵੇ ਕਦੇ ਮੇਰੇ ਵੀ ਪਵਾ ਦੇ ਝਾਂਜਰਾਂ। ਝਾਂਜਰਾਂ ਤੇ ਜਦੋਂ ਵਿਆਹ ਹੋਇਆ ਸੀ ਉਦੋਂ ਨਹੀਂ ਪਾਈਆਂ, ਹੁਣ ਤੱਕ ਕੀ ਪਾਣੀਆਂ ਸੀ ਆਪਾਂ ਝਾਂਜਰਾਂ।
ਅੱਛਾ ਵਾਹ ਓਏ ਤੁਹਾਡੇ।
ਮਤਲਬ ਐ ਨਹੀਂ ਪਾਈਆਂ ਹੈਗੀਆਂ, ਮੈਂ ਨਹੀਂ ਪਾਈਆਂ, ਐ ਕਿਹਾ ਮੈਂ।
ਹਾਂ ਦੇਖੋ ਜੀ, ਜਦੋਂ ਮੇਰੀ ਮੈਰਿਜ ਹੋਈ ਸੀ ਨਾ, ਮੈਂ ਬੇਰੋਜ਼ਗਾਰ ਹੀ ਸੀਗਾ ਤੇ ਫਾਦਰ ਹੀ ਸਾਰਾ ਖਰਚਾ ਕਰਦੇ ਸੀਗੇ।
ਤੇ ਚਲੋ ਕੋਈ ਗੱਲ ਨਹੀਂ, ਜੋ ਵੀ ਵਧੀਆ ਹੀ ਟਾਈਮ ਲੰਘ ਗਿਆ, ਬਹੁਤ ਵਧੀਆ ਰਿਹਾ। ਹੁਣ ਵੀ ਪਰਮਾਤਮਾ ਲੰਘਾ ਦੇ, ਬਸ ਆਪਣੀ ਰਜ਼ਾ ਦੇ ਵਿੱਚ ਰੱਖੇ, ਮਨ ਨੀਵਾਂ ਮਤ ਉੱਚੀ ਰੱਖੇ ਬਸ। ਕਿਸੇ ਦੇ ਮਤਲਬ ਕਹਿੰਦੇ ਹੁੰਦੇ ਨਾ ਕਈ ਬੰਦੇ ਕਿ ਮਨ 'ਚ ਪਾਪ ਨਾ ਆਵੇ ਬਸ, ਹਨਾ?
ਕਿਸੇ ਲਈ ਮਾੜਾ ਨਾ ਸੋਚੋ।
ਕਿਸੇ ਲਈ ਮਾੜਾ ਨਾ ਸੋਚੋ।
ਚੰਗਾ ਸੋਚੋ ਹਮੇਸ਼ਾ। ਭਾਈ ਭੈਣ ਚੜ੍ਹਦੀ ਕਲਾ 'ਚ ਰਹਿਣ, ਠੀਕ ਹੈ ਨਾ? ਹਰ ਕਿਸੇ ਦਾ ਫਾਇਦਾ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ।
ਕਿਸੇ ਦਾ ਨੁਕਸਾਨ ਨਾ।
ਹਰ ਕੋਈ ਤਿੰਨ ਟਾਈਮ ਦੀ ਰੋਟੀ ਰੱਜ ਕੇ ਖਾਵੇ।
ਰੱਜ ਕੇ ਖਾਵੇ, ਸਹੀ ਗੱਲ ਹੈ। ਰੋਟੀ, ਕੱਪੜਾ, ਮਕਾਨ, ਕਿ ਨਹੀਂ? ਤੇ ਚਲੋ ਜੀ, ਘਰੋਂ ਨਿਕਲ ਗਏ ਆਂ, ਹੁਣ ਸਾਡੀ ਗੱਡੀ ਆਵਾਜ਼ਾਂ ਦੇ ਰਹੀ ਹੈ ਕਿ ਸੋਨੂੰ ਸੀਟ ਬੈਲਟ ਲਾ ਲੈ, ਨਹੀਂ ਤੇ ਫਿਰ ਉਹ ਕੁੱਤੇ ਦੀ ਫੋਟੋ ਲਾ।
ਕੰਮ ਇਹੋ ਜਿਹਾ ਕਰੋ ਕਿ ਆਪਣਾ ਪ੍ਰੋਫਿਟ ਤਾਂ ਜੇ ਨਹੀਂ ਹੋ ਰਿਹਾ, ਕਿਸੇ ਦਾ ਨੁਕਸਾਨ ਵੀ ਨਾ ਹੋਵੇ। ਜੇ ਆਪਣਾ ਇਕੱਲਾ ਇਹ ਨਾ ਹੋਵੇ ਕਿ ਆਪਾਂ ਆਪਣਾ ਪ੍ਰੋਫਿਟ ਦੇਖੀ ਜਾਂਦੇ, ਕਿਸੇ ਦਾ ਨੁਕਸਾਨ ਨਹੀਂ ਆਪਾਂ ਦੇਖ ਰਹੇ, ਇਹੋ ਜਿਹਾ ਨਾ ਦੇਖੋ।
ਚਲੋ ਕੋਈ ਗੱਲ ਨਹੀਂ, ਉਹ ਪਰਮਾਤਮਾ ਬੈਠਾ, ਉਹ ਸਭ ਨੂੰ ਦੇਖਦਾ। ਅਸੀਂ ਤਾਂ ਦੋ ਜਣਿਆਂ ਨੂੰ ਦੇਖ ਲਾਂਗੇ ਬਸ, ਉਹ ਸਾਰੀ ਦੁਨੀਆ ਨੂੰ ਦੇਖ ਰਿਹਾ ਕਿ ਨਹੀਂ, ਜਿਹਨੇ ਜਗਤ ਬਣਾਇਆ। ਤੇ ਚਲੋ ਇਹ ਗੱਡੀ ਸਾਡੀ ਕਹਿ ਰਹੀ ਸੋਨੂੰ ਬੈਲਟ ਲਾ ਲੈ, ਮੈਂ ਬੈਲਟ ਲਾ ਲਾਂ। ਤੇ ਇਦੂੰ ਪਹਿਲਾਂ ਰੀਨਾ ਕਲਸੀ ਭੈਣ ਦਾ ਕਮੈਂਟ ਆ ਜੇ ਕਿ ਦੀਦੀ ਬੈਲਟ ਨਹੀਂ ਲਾਈ ਤੁਸੀਂ, ਮੈਂ ਬੈਲਟ ਲਾ ਲਾਂ। ਫਿਰ ਮਿਲਦੇ ਹਾਂ ਆਪਾਂ ਤੁਹਾਨੂੰ, ਬਣੇ ਰਹੋ ਤੁਸੀਂ ਵਲੌਗ 'ਚ। ਤੇ ਆਪਾਂ ਪਹੁੰਚ ਗਏ ਹਾਂ ਜੀ ਬਡਰੁੱਖਾਂ ਵਾਲੇ ਪੁਲ ਦੇ ਥੱਲੇ, ਬਠਿੰਡਾ, ਪਟਿਆਲਾ। ਤੇ ਇੱਥੇ ਸਾਡਾ ਵੀਰ ਅੱਜ ਕੁਲਚਿਆਂ ਵਾਲਾ ਨਹੀਂ ਖੜਾ, ਬਰਨਾਲਾ। ਨਹੀਂ ਤੇ ਇੱਥੇ ਕੁਲਚਿਆਂ ਵਾਲਾ ਹੁੰਦਾ।
ਹੈਵੀ ਕੁਲਚਾ ਹੁੰਦਾ, ਹੈਵੀ ਕੁਲਚਾ 25 ਰੁਪਏ ਦਾ।
ਗਿੱਲ ਫੈਮਿਲੀ ਲੰਘ ਕੇ ਗਏ ਹਨ ਉਦਣ ਤੇ ਮੈਂ ਵਲੌਗ ਦੇਖ ਲਿਆ ਤੇ ਮੈਨੂੰ ਬੜਾ ਗੁੱਸਾ ਚੜ੍ਹਿਆ। ਮੈਂ ਕਿਹਾ ਤੁਸੀਂ ਲਾਗੋਂ ਲੰਘ ਗਏ ਹੋ, ਗਲਤ ਗੱਲ ਤੁਹਾਡੀ। ਮੈਂ ਫੋਨ ਲਾਇਆ, ਫੋਨ ਨਹੀਂ ਚੱਕਿਆ, ਫਿਰ ਆਪਾਂ ਵੀ ਨਹੀਂ ਚੱਕਿਆ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਲਾਗੋਂ ਲੰਘ ਗਏ ਨਾ, ਕੋਈ ਚੱਕਰ ਨਹੀਂ, ਫੇਰ ਤੁਹਾਡੇ ਨਾਲ ਟੱਕਰਾਂਗੇ ਕਿਤੇ। ਹਾਂਜੀ ਦਮਨ।
ਹਾਂਜੀ।
ਕਿਵੇਂ ਲੱਗ ਰਿਹਾ?
ਬਹੁਤ ਵਧੀਆ।
ਦਮਨ ਪਿੰਡੋਂ ਆਇਆ ਤੇ ਹੁਣ ਦਮਨ ਨੂੰ ਹੀ ਲੈ ਕੇ ਚੱਲੇ ਆ। ਮੈਂ ਨਾ ਪਹਿਲਾਂ ਗੱਲ ਕਰਨੀ ਸੀ ਤੁਹਾਡੇ ਨਾਲ ਤੇ ਮੈਂ ਭੁੱਲ ਗਈ। ਮੈਂ ਨਾ ਹੁਣੇ ਹੁਣੇ ਮੈਸੇਜ ਆਇਆ WhatsApp ਤੇ, ਐਡ ਨੇ ਸਾਡੇ ਨਾਲ, ਪਾਕਿਸਤਾਨ ਤੋਂ ਨੇ ਸਾਡੇ ਭਰਾ, ਤੇ ਉਹ ਸਾਡੀਆਂ ਸਾਰੀਆਂ ਵੀਡੀਓ ਵੇਖਦੇ ਨੇ ਤੇ ਹਨਾ ਵੌਇਸ ਮੈਸੇਜ ਕਰਕੇ ਗੱਲ ਵੀ ਕਰਦੇ ਹੁੰਦੇ, ਮੰਮੀ ਦਾ ਹਾਲ ਚਾਲ ਪੁੱਛਦੇ ਹੁੰਦੇ ਨੇ ਤੇ ਕਾਫੀ ਟਾਈਮ ਤੋਂ ਆਪਣੇ ਨਾਲ ਜੁੜੇ ਹੋਏ ਨੇ। ਬੜਾ ਵਧੀਆ ਲੱਗਦਾ ਹਨਾ ਆਪਣੇ ਉਧਰ ਪੰਜਾਬ ਵਾਲੇ ਭਰਾ ਜੁੜੇ ਹੋਣ। ਵਿਰਕ ਨੇ ਉਹ ਤੇ ਕਹਿੰਦੇ ਅਸੀਂ ਵੀ ਮਤਲਬ ਜੱਟ ਜ਼ਿਮੀਂਦਾਰ ਸੀ ਤੇ ਅਸੀਂ ਇੱਧਰ ਰਹਿ ਗਏ ਹਾਂ ਹਨਾ, ਤੇ ਉਹਨਾਂ ਨਾਲ ਗੱਲ ਹੁੰਦੀ ਰਹਿੰਦੀ। ਤੇ ਉਹ ਮੈਂ ਉਹਨਾਂ ਨੂੰ ਕਿਹਾ ਸੀ ਕਿ ਪਾਕਿਸਤਾਨੋਂ ਸੂਟ ਮੈਂ ਮੰਗਵਾਉਣੇ ਨੇ ਜਦੋਂ ਅਸੀਂ ਕਦੇ ਇੱਧਰ ਆਏ, ਤੇ ਉਹਨਾਂ ਨਾਲੇ ਤਾਂ ਮੈਨੂੰ ਸੂਟਾਂ ਦੀ ਵੀਡੀਓ ਬਣਾ ਕੇ ਭੇਜੀ ਤੇ ਉਧਰ ਦਾ 3000 ਦਾ ਸੂਟ ਸੀ ਤੇ ਸਾਡੇ ਇੱਧਰ ਆ ਕੇ ਉਹ ਮੈਨੂੰ ਲੱਗਦਾ 1000 ਕੁ ਰੁਪਏ ਦਾ ਸੀ। ਉਹ ਕਹਿੰਦੇ ਕਿ ਤੁਸੀਂ ਭੈਣੇ ਦੇਖ ਲਓ ਕਿ ਆਹ ਸੂਟ ਹੈ, ਤੁਸੀਂ ਲਾਈਕ ਕਰਦੇ ਹੋ? ਮੈਂ ਕਿਹਾ ਹਾਂਜੀ, ਵਧੀਆ ਲੱਗਿਆ ਮੈਨੂੰ, ਵੈਸੇ ਦੇਖੀ ਮੈਂ ਵੀਡੀਓ ਤੇ ਇਹਦੇ ਵਿੱਚ ਮੈਂ ਵੀਡੀਓ ਉਹ ਕਲਿੱਪ ਨਾਲ ਲਗਾ ਦਾਂਗੀ, ਤੁਸੀਂ ਵੀ ਦੇਖਿਓ ਸਾਰੇ ਜਾਣੇ। ਤੇ ਨਾਲੇ ਉਹ ਸਾਡਾ ਵਲੌਗ ਇੰਜੋਏ ਕਰਦੇ ਪਏ, ਨਾਲੇ ਉਹਨਾਂ ਮੈਨੂੰ ਸੂਟ ਦੀ ਵੀਡੀਓ ਬਣਾ ਕੇ ਭੇਜੀ ਤੇ ਵਿੱਚੇ ਹੀ ਸਾਡੇ ਵਲੌਗ ਚੱਲਦੇ ਪਏ ਸੀ। ਤੇ ਬੜਾ ਵਧੀਆ ਲੱਗਾ ਕਿ ਸਾਡੇ ਉਧਰਲੇ ਪੰਜਾਬ ਵਾਲੇ ਵੀ ਭੈਣ ਭਰਾ ਸਾਨੂੰ ਇੰਨਾ ਪਿਆਰ ਕਰਦੇ ਨੇ। ਤੇ ਸਾਰਿਆਂ ਦਾ ਬਹੁਤ ਬਹੁਤ thank you, ਤੁਸੀਂ ਇੰਨਾ ਪਿਆਰ ਕਰਦੇ ਹੋ। ਤੁਹਾਡੇ ਇਹ ਪਿਆਰ ਕਰਕੇ ਹੀ ਅਸੀਂ ਫਿਰ ਐਂ ਜੀ ਕਰਦਾ ਹੋਰ ਕੁਝ ਨਵਾਂ ਲੈ ਕੇ ਆਈਏ, ਹੋਰ ਕੁਝ ਨਵਾਂ ਲੈ ਕੇ ਆਈਏ, ਤੇ ਬੜਾ ਵਧੀਆ ਲੱਗਦਾ। ਐਵੇਂ ਸਾਡੇ ਨਾਲ ਜੁੜੇ ਰਹੋ। ਬਹੁਤ ਬਹੁਤ thank you ਸਾਰਿਆਂ ਦਾ, ਤੇ ਮੇਰੇ ਪਾਕਿਸਤਾਨ ਵਾਲੇ ਭਰਾ ਦਾ ਵੀ ਜਿਹੜਾ ਸਾਨੂੰ ਮੈਸੇਜ ਕਰਕੇ, ਉਹਨਾਂ ਦਾ ਮੈਨੂੰ ਲੱਗਦਾ ਹਫ਼ਤੇ ਜਾਂ 10 ਦਿਨਾਂ ਬਾਅਦ ਮੈਸੇਜ ਆਉਣਾ ਹੀ ਹੁੰਦਾ ਕਿ ਹਾਂਜੀ ਠੀਕ ਠਾਕ ਹੋ, ਠੀਕ ਠਾਕ ਹੋ। ਤੇ ਫਿਰ ਜਦੋਂ ਨਾ ਆਏ ਫਿਰ ਸਾਨੂੰ ਵੀ ਐਂ ਲੱਗਦਾ ਕਿ ਆਇਆ ਨਹੀਂ ਮੈਸੇਜ ਕਿਵੇਂ।
ਕੋਈ ਸਾਨੂੰ ਵਧੀਆ ਸਲਾਹ ਵੀ ਦੇ ਦਿੰਦੇ ਹੁੰਦੇ ਨੇ।
ਹਾਂ, ਸਲਾਹ ਵੀ ਬਹੁਤ ਵਧੀਆ ਦਿੰਦੇ ਨੇ ਉਹ। ਮੈਂ ਉਹਨਾਂ ਦੀਆਂ ਦੋ ਤਿੰਨ ਗੱਲਾਂ ਨੋਟ ਕੀਤੀਆਂ ਹੋਈਆਂ ਨੇ, ਉਹਨਾਂ ਨੇ ਮੈਨੂੰ ਕਿਹਾ ਸੀ ਤੇ ਮੈਨੂੰ ਬੜੀ ਵਧੀਆ ਲੱਗੀ ਉਹਨਾਂ ਦੀ ਗੱਲ, ਤੇ ਉਸ ਗੱਲ ਤੇ ਅਸੀਂ ਜ਼ਰੂਰ ਹੁਣ ਗੌਰ ਫਰਮਾਣਾ। ਤੁਹਾਨੂੰ ਮੈਂ ਬਾਅਦ ਚ ਦੱਸਾਂਗੀ, ਉਹਨਾਂ ਨੂੰ ਪਤਾ ਹੈ, ਤੇ ਉਹਨਾਂ ਦਾ ਮੈਨੂੰ ਮੈਸੇਜ ਆਏਗਾ ਤੇ ਮੈਂ ਉਹਨਾਂ ਨੂੰ ਰਿਪਲਾਈ ਜ਼ਰੂਰ ਕਰਨਾ ਕਿ ਤੁਸੀਂ ਆਹ ਗੱਲ ਕਹੀ ਸੀ। ਵੈਸੇ ਤਾਂ ਉਹਨਾਂ ਨੂੰ ਯਾਦ ਹੀ ਹੋਣਾ। ਤੇ ਬਾਕੀ ਕੋਈ ਨਾ, ਤੁਸੀਂ ਵੀ ਆਹ ਵੀਡੀਓ ਦੇਖੋ ਤੇ ਦੱਸਿਓ ਕਿ ਕਿਵੇਂ ਲੱਗੀ ਤੁਹਾਨੂੰ। ਸੂਟ ਵੀ ਉਹਨਾਂ ਨੇ ਵੀਡੀਓ ਬਣਾਈ ਸੂਟ ਦੀ। ਤੇ ਬਾਕੀ ਜੇ ਕਿਤੇ ਸਾਡਾ ਗੇੜਾ ਲੱਗਿਆ ਉਧਰ ਦਾ, ਕਰਤਾਰਪੁਰ ਸਾਹਿਬ ਦਾ, ਫਿਰ ਸ਼ਾਪਿੰਗ ਕਰਕੇ ਆਵਾਂਗੇ ਥੋੜੀ ਬਹੁਤੀ। ਉਧਰੋਂ ਕੋਰੀਅਰ ਆਉਂਦਾ ਨਹੀਂ, ਨਹੀਂ ਤਾਂ ਆਪਾਂ ਕੋਰੀਅਰ ਮੰਗਵਾ ਲੈਣਾ ਸੀ।
ਹਾਂ।
ਕਿ ਨਹੀਂ? ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ। ਆ ਯਾਰ ਕਰੋ ਅੱਗੇ।
पाकिस्तान में हर दो में से एक बच्ची तालीम से महरूम है। एक मजबूत माँ ये बदल सकती है। आइए सराहें उन माओं को जो खुद इम्तिहानों से गुजर कर अपनी बेटियों को पढ़ाती हैं।
ਆਇਸ਼ਾ, ਜਲਦੀ ਕਰੋ।
ਬਣਾ, ਬਣਾ ਚਾਹ, ਤੂੰ ਚਾਹ ਬਣਾਉਣ ਜੋਗੀ ਐ।
ਓਏ ਗਗਨ।
ਜਿਹਦੇ ਲਈ ਸਕੂਲ ਛੱਡਿਆ ਉਹ ਮੈਨੂੰ ਗਗਨ, ਤੇਰੀ ਸਕੂਲ ਆਪਣੇ ਘਰ ਵਾਲੇ ਕਰਕੇ ਛੱਡਿਆ। ਇਹ ਤੇਰੀ
ਮੇਰਾ ਘਰ ਵਾਲਾ ਆਇਆ ਬੈਠਾ ਕਿਤੇ ਦੱਸ। ਹਾਂ, ਦੋ ਪਹਿਲਾਂ।
ਇਹ ਤੇਰੀ ਇੱਜ਼ਤ ਦਾ ਸਵਾਲ ਹੈ। ਉਹ ਮੰਮੀ ਕਹਿੰਦੀ ਆਹ ਦੇਖੋ ਵੀ ਅੱਜ ਕੱਲ੍ਹ ਦੀ ਦੁਨੀਆ, ਕਿਸੇ ਲਈ ਕੁਛ ਮਰਜ਼ੀ ਕਰ ਲਓ, ਕੋਈ ਕਦਰ ਨਹੀਂ।